ਸਿਆਸੀ ਤੌਰ ਤੇ ਅਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ। ਉਹ ਕੰਚਨਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਹੈ ਜੀ, ਪਰ ਇਹ ਨਹੀਂ ਕਹਿੰਦੇ ਕਿ ਉਹ ਇੱਕ ਗੈਂਗਸਟਰ ਦੀ ਪਤਨੀ ਹੈ। ਇਹ ਨਹੀਂ ਸਭ ਦੱਸਦੇ ਕਿ ਉਹ ਕਿੱਦਾਂ ਆਈ, ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ, ਕਿਹੜੇ ਏਅਰਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ, ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ, ਉਹਨੇ ਕਿਸ ਢੰਗ ਨਾਲ ਪ੍ਰਚਾਰ ਕੀਤਾ, ਕਿਸੇ ਨੂੰ ਨਹੀਂ ਪਤਾ। ਜੇ ਪਤਾ ਤੇ ਸੁਖਬੀਰ ਹੋਣੀ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ, ਇੱਕ ਗੈਂਗਸਟਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ, ਕਿੱਦਾਂ ਆ ਕੇ ਤਰਨਤਾਰਨ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ, ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ, ਧਮਕਾਉਂਦੀ ਸੀਗੀ ਕਿ ਵੋਟ ਨਾ ਪਾਈ ਤੇ ਕੀ ਹਸ਼ਰ ਹੋਊਗਾ। ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ, ਜਦੋਂ ਅਕਾਲੀ ਦਲ ਬੀਜੇਪੀ ਦਾ 10 ਸਾਲ ਰਾਜ ਰਿਹਾ, ਇਹ ਉਦੋਂ ਸ਼ੁਰੂ ਹੋਈ ਹੈ। ਇਹ ਗੈਂਗਸਟਰਾਂ ਦੀ ਪੋਲਿਟਿਕਸ ਹੈ। ਅੱਜ ਇੱਥੇ ਆਪਾਂ ਬੈਠੇ ਆ ਤੇ ਨੇੜੇ ਪੁਤਲੀ ਘਰ ਚੌਂਕ ਹੈ, ਜਿੱਥੇ ਮਜੀਠੀਏ ਦੇ ਗੈਂਗਸਟਰਾਂ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਨਾਲ ਭੁੰਨ ਦਿੱਤਾ ਸੀਗਾ। ਕੱਲੇ ਭੁੰਨ ਕੇ ਨਹੀਂ ਗਏ, ਮਜੀਠੀਏ ਦੇ ਨਾਅਰੇ ਮਾਰ ਕੇ ਗਏ ਉਹ। ਕਿੱਦਾਂ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ, ਕਿੱਦਾਂ ਪਤਾ ਨਹੀਂ ਕਿੰਨੇ ਕਾਂਡ ਜਿਹੜੇ 10 ਸਾਲ ਦੇ ਵਿੱਚ ਹੋਏ, 10 ਸਾਲ ਦੇ ਵਿੱਚ ਕਿੰਨੇ ਗੈਂਗਸਟਰਾਂ ਨੂੰ ਪੱਠੇ ਪਾਏ ਗਏ ਅਕਾਲੀ ਦਲ ਵੱਲੋਂ ਤੇ ਬੀਜੇਪੀ ਵੱਲੋਂ। ਔਰ ਅੱਜ ਸਾਰੇ ਗੱਲਾਂ ਕਰ ਰਹੇ। ਅੱਜ ਇਹ ਕਹਿੰਦੇ ਆ ਧੀਆਂ ਭੈਣਾਂ ਦਾ ਸਵਾਲ ਹੈ। ਹਾਂ, ਧੀਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਸਰਕਾਰ, ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਧੀਆਂ ਭੈਣਾਂ ਦੀ ਇੱਜ਼ਤ ਕਿੱਦਾਂ ਕਰਨੀ ਹੈ, ਰਿਸਪੈਕਟ ਕਿੱਦਾਂ ਕਰਨੀ ਹੈ। ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ, ਇਹਨਾਂ ਕੋਲ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਗੇ। ਪਰ ਸਵਾਲ ਇਹ ਨਹੀਂ ਹੈ ਸਰ, ਸਵਾਲ ਇਹ ਹੈ ਕਿ ਅਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫਿਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ, ਜਿਹੜੀ ਨਹੀਂ ਹੋਣ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋ ਜਾਏ, ਨਹੀਂ ਹੋਣ ਦਿਆਂਗੇ ਇਦਾਂ।
ਸਰ, ਉੱਥੇ ਤਜਰਬਾ ਹੋ ਗਿਆ ਤਰਨਤਾਰਨ। ਤੁਸੀਂ ਯਾਰ ਟਿਕਟਾਂ ਦੇਣ ਦੇ ਉੱਤਰ ਆਇਓ, ਤੁਹਾਡੇ 'ਚ ਇੰਨੀ ਹਿੰਮਤ ਨਹੀਂ? ਬੋਲੋ, ਅਸੀਂ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਆ, ਕਿਉਂ ਨਹੀਂ ਬੋਲਦੇ? ਕੰਚਨਪ੍ਰੀਤ ਗੈਂਗਸਟਰ ਦੀ ਪਤਨੀ ਹੈ, ਤੁਹਾਡੇ 'ਚ ਹਿੰਮਤ ਨਹੀਂ? ਬੋਲੋ। ਜੇ ਉਹ ਗੈਂਗਸਟਰ ਦੀ ਪਤਨੀ ਰਹਿ ਗਈ ਤਾਂ ਕੀ ਕਿਸੇ ਦੀ ਧੀ ਭੈਣ ਨਹੀਂ ਰਹੂਗੀ ਉਹ? ਤੁਸੀਂ ਕਿੱਦਾਂ ਲੁਕਦੇ ਫਿਰਦੇ ਹੋ ਯਾਰ? ਡਟ ਕੇ ਕਹੋ, ਡਟ ਕੇ ਕਹੋ ਕਿ ਅਸੀਂ ਗੈਂਗਸਟਰਾਂ ਦੇ ਰਾਹੀਂ ਪੋਲਿਟਿਕਸ ਕਰਨੀ ਹੈ। ਡਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸਿਆਸੀ ਤੌਰ ਤੇ। ਸਿਆਸੀ ਤੌਰ ਤੇ ਸਾਡੀ ਜ਼ਮੀਨ ਧਾਰਮਿਕ ਤੌਰ ਤੇ ਤੇ ਸਿਆਸੀ ਤੌਰ ਤੇ ਖਤਮ ਹੋ ਚੁੱਕੀ ਹੈ। ਅਸੀਂ ਦੁਬਾਰਾ ਉਹੀ ਰਾਹ ਚੁਣਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ, ਪਰ ਇਹ ਸਰ ਬਹੁਤ ਔਖਾ ਹੈ, ਇਹ ਰਾਹ ਨਹੀਂ ਚੁਣਨ ਦੇਵਾਂਗੇ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ? ਆ ਮੇਰੇ ਕੋਲ ਪੇਪਰ ਪਏ ਆ, 13 ਤੋਂ ਲੈ ਕੇ ਹੁਣ ਤੱਕ 24 ਤੱਕ ਆ, ਮੈਨੂੰ ਲੱਗਦਾ 20 ਤੋਂ ਵੱਧ ਪਰਚੇ ਆ ਉਸ ਬੰਦੇ ਦੇ ਉੱਤੇ, ਗੈਂਗਸਟਰ ਦੇ ਉੱਤੇ, ਜਿਹਦੀ ਉਹ ਪਤਨੀ ਹੈ।
ਕੀ ਨਾਂ ਜੀ ਉਹਦਾ?
ਅੰਮ੍ਰਿਤਪਾਲ ਸਿੰਘ ਬਾਠ, ਸਭ ਨੂੰ ਪਤਾ, ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ? ਆ ਮੇਰੇ ਕੋਲ ਸਭ ਹਰ FIR ਦੀ ਨੰਬਰ ਹੈ, ਮੇਰੇ ਕੋਲ ਡੇਟ ਹੈ। ਕਤਲਾਂ ਦੇ ਪਰਚੇ ਆ ਯਾਰ, 307 ਦੇ ਪਰਚੇ ਆ, ਲੁੱਟਾਂ ਖੋਹਾਂ ਦੇ ਪਰਚੇ ਆ। ਕੀ ਚਾਹੁੰਦੇ ਆਪਾਂ? ਅਕਾਲੀ ਦਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟ ਦਈਏ ਉਹਨਾਂ ਦੇ ਅਗਾੜੀ, ਪੰਜਾਬ ਨੂੰ ਦੁਬਾਰਾ ਉੱਥੇ ਧੱਕ ਦਈਏ? ਇਹ ਇਜਾਜ਼ਤ ਨਹੀਂ ਦਿਆਂਗੇ ਸਰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਗੈਂਗਸਟਰਾਂ ਦੇ ਰਾਹੀਂ ਪੋਲਿਟਿਕਸ ਉਹ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ।
ਔਰ ਚੋਣਾਂ ਤੋਂ ਇਮੀਡੀਏਟ ਬਾਅਦ ਸਰਕਾਰ ਨੇ ਹੋ ਹੱਲਾ ਸ਼ੁਰੂ ਕਰਤਾ। ਲਗਾਤਾਰ ਇੱਕ ਤੋਂ ਬਾਅਦ ਇੱਕ, ਕਦੇ ਇਹਨਾਂ ਦਾ ਕੋਈ ਮੰਤਰੀ ਆ ਜਾਂਦਾ ਹੈ, ਕਦੇ ਅੱਜ ਕੱਲ੍ਹ ਨਵੇਂ ਨਵੇਂ ਮੁੱਖ ਬੁਲਾਰਾ ਸਾਹਿਬ ਬਣੇ, ਉਹ ਆ ਜਾਂਦੇ, ਕਹਿੰਦੇ ਜੀ ਕੰਚਨਪ੍ਰੀਤ ਤਾਂ ਦੇਸ਼ ਛੱਡ ਗਈ, ਉਹ ਤਾਂ ਨੇਪਾਲ ਤੋਂ ਆਈ ਸੀ, ਨੇਪਾਲ ਜ਼ਰੀਏ ਫੇਰ ਚਲੀ ਗਈ। ਮੈਂ ਉਦੋਂ ਵੀ ਕਿਹਾ ਸੀ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਜਿਹੜੇ ਵਰਕਰ ਨੇ, ਜਿਹੜੇ ਸਿਪਾਹੀ ਨੇ, ਡਟ ਕੇ ਮੁਕਾਬਲਾ ਕਰਾਂਗੇ, ਭੱਜਣ ਵਾਲਿਆਂ ਚੋਂ ਨਹੀਂ। ਜੇ ਕਿਤੇ ਸਰਕਾਰ ਇਹ ਸੋਚੇ ਕਿ ਅਕਾਲੀ ਦਲ ਭੱਜੂ, ਅਕਾਲੀ ਦਲ ਟਾਕਰਾ ਕਰੂ, ਤੇ ਉਰੀ ਹੈ ਕੰਚਨਪ੍ਰੀਤ। ਕਿੱਥੇ ਸੀ ਕੰਚਨਪ੍ਰੀਤ? ਕਿਉਂਕਿ ਸਰਕਾਰ ਚਾਹੁੰਦੀ ਸੀ ਉਹਨੂੰ ਅਰੈਸਟ ਕਰਨਾ। ਸਰਕਾਰ ਦਾ ਇੱਕੋ ਮਕਸਦ ਸੀ ਚੱਕ ਕੇ, ਕਿਉਂਕਿ ਇਲੈਕਸ਼ਨ ਦੀ ਕਿੜ ਕੱਢਣੀ ਹੈ। ਤਰਨ ਤਾਰਨ ਦੇ ਵਿੱਚ ਲੋਕਾਂ ਨੇ ਦਿਖਾਤਾ ਕਿ ਸਰਕਾਰ ਨੂੰ ਲੋਕ ਨਫ਼ਰਤ ਕਰਦੇ ਨੇ, ਸਿਆਸੀ ਮਸ਼ੀਨਰੀ ਦਾ ਦੁਰਉਪਯੋਗ ਹੋਇਆ, ਪੁਲਿਸ ਨੇ ਇਲੈਕਸ਼ਨ ਲੜੀ ਤੇ ਜਿੱਤ ਰਹਿ ਗਈ ਸਿਰਫ 10,000 ਦੀ। ਤੇ ਉਹ ਤੋਂ ਬੁਖਲਾ ਕੇ ਕੰਚਨਪ੍ਰੀਤ ਨੂੰ ਅਰੈਸਟ ਕਰਨਾ ਚਾਹੁੰਦੇ ਸੀ। ਅਸੀਂ ਉਹਦੀਆਂ ਐਂਟੀਸਪੇਟਰੀ ਬੇਲ ਮਾਣਯੋਗ ਅਦਾਲਤ ਦੇ ਵਿੱਚ ਫਾਈਲ ਕੀਤੀਆਂ, ਤਿੰਨ ਬੇਲਾਂ ਤਰਨਤਾਰਨ ਕੋਰਟ, ਇੱਕ ਮਜੀਠੇ। ਹੁਣ ਜਿਹੜੀ ਸਰਕਾਰ ਕਹਿੰਦੀ ਸੀ ਜੀ ਅਕਾਲੀ ਦਲ ਨੇ ਤਾਂ ਕ੍ਰਿਮੀਨਲਾਂ ਨੂੰ ਟਿਕਟ ਦਿੱਤੀ, ਅਕਾਲੀ ਦਲ ਨੇ ਤਾਂ ਪਤਾ ਨਹੀਂ ਜੀ ਪੰਜਾਬ ਦਾ ਮਾਹੌਲ, ਤੇ ਅਦਾਲਤ ਨੇ ਤਾਂ ਮੰਨਿਆ ਨਹੀਂ ਮਾਨ ਸਾਹਿਬ, ਨਾ ਭਗਵੰਤ ਮਾਨ ਸਾਹਿਬ ਦੀ ਗੱਲ ਅਦਾਲਤ ਨੇ ਮੰਨ ਲਈ, ਨਾ ਪੰਜਾਬ ਪੁਲਿਸ ਦੀ ਗੱਲ ਅਦਾਲਤ ਨੇ ਮੰਨੀ, ਤੇ ਅਦਾਲਤ ਨੇ ਉਹ ਚਾਰੇ ਕੇਸਾਂ ਦੇ ਵਿੱਚ ਕੰਚਨਪ੍ਰੀਤ ਨੂੰ ਬੇਲ ਦਿੱਤੀ ਤੇ ਕਿਹਾ ਕਿ ਜਾ ਕੇ ਇਨਵੈਸਟੀਗੇਸ਼ਨ ਜੁਆਇਨ ਕਰੋ। ਪਰ ਕਿਉਂਕਿ ਈਗੋ ਅੰਦਰ ਇੰਨੀ ਭਰੀ ਹੈ, ਔਰ ਮੈਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ, ਦੇਖੋ, ਆਮ ਆਦਮੀ ਪਾਰਟੀ ਦੀ ਫਰਸਟ੍ਰੇਸ਼ਨ ਸਮਝ ਆਉਂਦੀ ਹੈ ਕਿ ਇੱਕ ਸਾਲ ਰਹਿ ਗਿਆ, ਸੱਤਾ ਖਿਸਕਦੀ ਦਿਖ ਰਹੀ ਹੈ, ਪਰ ਅਫਸਰ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕਿਉਂ ਕੰਮ ਕਰ ਰਹੇ ਨੇ? ਇਹ ਅਫਸਰ ਬੜੇ ਸਪਸ਼ਟ ਤੌਰ ਤੇ ਅੱਜ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਨੇ, ਕਿਉਂਕਿ ਜੋ ਕੱਲ੍ਹ ਕੀਤਾ ਗਿਆ ਉਹ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਸੀ, ਉਹ ਅਦਾਲਤਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਕੀਤਾ ਗਿਆ। ਮਤਲਬ ਇਹ ਤਾਂ ਕੋਈ ਐਂਡ ਹੀ ਨਹੀਂ। ਪੁਲਿਸ ਦੇ ਕੋਈ ਪਰਚਾ ਦੇਊ, ਅਦਾਲਤ ਬੇਲ ਦੇਊ, ਪੁਲਿਸ ਕਹੂਗੀ ਅਸੀਂ ਦੂਜੇ ਮੁਕੱਦਮੇ ਚੱਕ ਲਾਂਗੇ। ਮਤਲਬ ਕਿਤੇ ਨਾ ਕਿਤੇ ਕੀ ਭਗਵੰਤ ਮਾਨ ਸਾਹਿਬ, ਕੀ ਪੰਜਾਬ ਦੇ ਡੀਜੀਪੀ, ਕੀ ਜਿਹੜੇ ਉੱਥੇ ਦੇ ਲੋਕਲ ਅਫਸਰ ਹੈ, ਕੀ ਇਹ ਸਿੱਧਾ ਤੇ ਸਿੱਧਾ ਮਾਣਯੋਗ ਸੁਪਰੀਮ ਕੋਰਟ, ਹਾਈ ਕੋਰਟ ਤੇ ਜ਼ਿਲ੍ਹਾ ਅਦਾਲਤਾਂ ਨੂੰ ਚੈਲੰਜ ਕਰ ਰਹੇ ਨੇ? ਇਹ ਮੈਂ ਕਿੱਥੋਂ ਕਹਿਣੀ ਪੈਂਦੀ ਹੈ? ਚਾਰ ਕੇਸਾਂ 'ਚ ਬੇਲ ਤੋਂ ਬਾਅਦ ਕੱਲ੍ਹ ਜਦੋਂ ਮਜੀਠੇ ਕੋਰਟ ਦੇ ਹੁਕਮਾਂ ਤੇ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ, ਤਾਂ ਇੱਕ ਨਵਾਂ ਪਰਚਾ, ਇੱਕ 208 ਨੰਬਰ FIR ਹੈ, ਜਿਹੜੀ FIR 11 ਨਵੰਬਰ ਨੂੰ ਦਰਜ ਕੀਤੀ ਗਈ। 11 ਨਵੰਬਰ ਕਿੱਦਣ? ਜਿੱਦਣ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਸੀ, ਜਿੱਦਣ ਹਾਰ ਦੀ ਬੁਖਲਾਹਟ ਸੀ। ਉਹਦੇ 'ਚ ਕੰਚਨਪ੍ਰੀਤ ਤਾਂ ਮੁਲਜ਼ਮ ਹੈ ਨਹੀਂ ਸੀ, ਉਹ ਤਾਂ ਕੋਈ ਧਮਕੀ ਦਾ ਮਾਮਲਾ ਸੀ, ਜਿੱਥੇ ਕਿਹਾ ਜੀ ਕਿਸੇ ਬੰਦੇ ਨੇ ਧਮਕੀ ਦਿੱਤੀ ਹੈ ਤੇ ਜਿਹਨੇ ਫੋਨ ਕੰਨ ਨੂੰ ਲਾਇਆ ਉਹ ਵੀ ਬੰਦਾ, ਨਾ ਤਾਂ ਉਹ 'ਚ ਕਿਸੇ ਲੇਡੀ ਦਾ ਜ਼ਿਕਰ ਹੈ। ਅਣਪਛਾਤੇ ਬੰਦੇ ਉਸ FIR 'ਚ ਰੱਖੇ ਗਏ ਤੇ ਉਸ FIR ਦੇ ਵਿੱਚ ਜਦੋਂ ਬਾਕੀ FIRਾਂ 'ਚ ਬੇਲ ਮਿਲ ਗਈ, ਤਾਂ ਕੰਚਨਪ੍ਰੀਤ ਨੂੰ ਕੱਲ੍ਹ ਸਿਰਫ ਤੇ ਸਿਰਫ ਈਗੋ ਸੈਟੀਸਫਾਈ ਕਰਨ ਦੇ ਲਈ, ਮੁੱਖ ਮੰਤਰੀ ਦੀ, ਪੁਲਿਸ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਜਿਮਨੀ ਲਿਖੀ ਜਾਂਦੀ ਹੈ, ਜਿਹੜੀ ਕਿ ਗਰਾਊਂਡਸ ਆਫ ਅਰੈਸਟ ਦਿੱਤੀਆਂ ਨੇ। ਕੰਚਨਪ੍ਰੀਤ ਨੂੰ ਇੱਕ ਗਰਾਊਂਡਸ ਆਫ ਅਰੈਸਟ ਸਪਲਾਈ ਕੀਤੀਆਂ ਨੇ। ਉਹ ਗਰਾਊਂਡਸ ਆਫ ਅਰੈਸਟ ਦੇ ਵਿੱਚ ਕਹਿੰਦੇ ਕਿ ਜੀ ਅਸੀਂ 27 ਤਰੀਕ ਨੂੰ ਇੱਕ ਜਿਮਨੀ ਪਾਈ ਹੈ, ਉਹਦੇ ਮੁਤਾਬਕ ਇੱਕ ਨਾਨ ਬੇਲੇਬਲ ਅਫੈਂਸ ਹੈ ਜਿਹੜਾ 111 BNS ਦਾ, ਜਿਹਨੂੰ ਅਸੀਂ ਕਹਿੰਦੇ ਆ ਕਿ ਇਕੱਠੇ ਹੋ ਕੇ ਕਿਸੇ ਨੇ ਕੋਈ ਜੁਰਮ ਕੀਤਾ, ਮਤਲਬ ਐਕਸਟੋਰਸ਼ਨ, ਧਮਕੀ, ਇਕੱਠੇ ਹੋ ਕੇ ਕਾਮਨ ਇੰਟੈਂਸ਼ਨ ਦੇ ਨਾਲ। ਉਹ ਕਿਉਂਕਿ ਨਾਨ ਬੇਲੇਬਲ ਅਫੈਂਸ ਹੈ, ਉਹ ਅਫੈਂਸ ਉਹਦੇ ਚ ਵਧਾ ਕੇ ਸਿਰਫ ਅਰੈਸਟ ਪਾਉਣ ਦੇ ਲਈ ਉਹਨੂੰ ਕੱਲ੍ਹ ਉੱਥੇ ਅਰੈਸਟ ਕੀਤਾ ਗਿਆ। ਮਜੀਠੇ ਥਾਣੇ ਦੇ ਵਿੱਚ ਜਾ ਕੇ ਝਬਾਲ ਦੀ ਪੁਲਿਸ ਨੇ ਅਰੈਸਟ ਕੀਤਾ। ਗਰਾਊਂਡਸ ਆਫ ਅਰੈਸਟ ਦੇ ਵਿੱਚ ਜ਼ਿਮਨੀ ਦੱਸਦੇ ਨੇ 27 ਤਰੀਕ ਦੀ, ਤੇ ਜਿਹੜੀ ਜ਼ਿਮਨੀ ਹੈ, ਜਿਹੜੀ ਅਸਲ DDR ਹੈ, ਉਹ DDR ਹੈਗੀ 28 ਤਰੀਕ ਦੀ 2:06 ਮਿੰਟ ਦੀ। ਤਾਂ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜਿਹੜੇ ਅਫਸਰ ਨੇ ਸਰਕਾਰ ਦੇ ਬਾਹਲਾ ਨੀਚੇ ਨਾ ਲੱਗਣ, ਇਹ ਕਰ ਰਹੇ ਨੇ ਗਲਤ ਕੰਮ। ਅੱਜ ਮੇਰੇ ਵੱਲੋਂ ਇੱਕ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਔਰ ਇਹ ਸਾਰੇ ਤੱਥ ਉੱਥੇ ਰੱਖੇ ਗਏ, ਕਿਉਂਕਿ ਜੋ ਤਰਨਤਾਰਨ ਦੀ ਪੁਲਿਸ ਕਰ ਰਹੀ ਹੈ, ਜੋ DGP ਸਾਹਿਬ ਤੁਸੀਂ ਅੱਜ ਜਵਾਬਦੇਹ ਹੋ, ਇਹ ਤੁਹਾਡੇ ਸਬਆਰਡੀਨੇਟ ਕਰ ਰਹੇ ਨੇ। ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਵਾਬ ਦੇ ਕੇ ਆਏ ਹੋ, ਪਹਿਲਾਂ ਨਛੱਤਰ ਦੇ ਕੇਸ 'ਚ ਵੀ ਜਵਾਬ ਦਿੱਤਾ।
ਜਿਹੜਾ ਨਛੱਤਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨੇ, ਗਲਤ ਚੱਕਿਆ, ਗਲਤ ਅਰੈਸਟ ਕੀਤਾ, ਛੱਡਿਆ ਨਾ ਹਾਈ ਕੋਰਟ ਨੇ। ਇਸੇ ਤਰੀਕੇ ਜਿਹੜੀ ਅੱਜ ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਆਈ, ਉਹਦੇ 'ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ, ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ।